ਪੁੱਤਾਂ ਦੇ ਨਾਂ ਰੱਖੇ ਗੁਰੂ ਗੋਬਿੰਦ ਸਿੰਘ ਨੇ। ਚਾਰ ਸਾਹਿਬਜ਼ਾਦਿਆਂ ਦੇ ਦਿਨ ਮਨਾ ਰਹੇ ਜੇ, ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦੇ ਨਾਂ ਪੜ੍ਹ ਕੇ ਵੇਖ ਲਓ, ਤੁਹਾਨੂੰ ਜ਼ਿੰਦਗੀ ਜਿਉਣ ਦਾ ਸਵਾਦ ਆ ਜਾਊਗਾ। ਪਹਿਲੇ ਨੰਬਰ ਤੇ ਅਜੀਤ ਸਿੰਘ। ਅਜੀਤ ਦਾ ਮਤਲਬ ਹੈ ਜਿਹੜਾ ਕਿਸੇ ਕੋਲੋਂ ਨਾ ਜਿੱਤਿਆ ਜਾਵੇ। ਅਜੀਤ ਤਦ ਬਣੀਦਾ ਵਾ ਜੇ ਤੁਸੀਂ ਜੁਝਾਰੂ ਜੇ, ਤੇ ਜੁਝਾਰੂ ਹੋਣ ਵਾਸਤੇ ਤੁਹਾਨੂੰ ਜ਼ੋਰਾਵਰ ਬਣਨਾ ਪਊਗਾ, ਤੇ ਜਿਹੜਾ ਜ਼ੋਰਾਵਰ ਬਣ ਗਿਆ, ਫਤਿਹ ਉਹਦੇ ਕਦਮ ਚੁੰਮਦੀ ਆ। ਇਹਨੂੰ ਥੱਲਿਓਂ ਤਾਂਹ ਲੱਗ ਜਾਓ। ਜੇ ਫਤਿਹ ਪ੍ਰਾਪਤ ਕਰਨੀ ਆ, ਤੁਹਾਨੂੰ ਜ਼ੋਰਾਵਰ ਬਣਨਾ ਪਊਗਾ। ਜ਼ੋਰਾਵਰ ਬਣਨ ਵਾਸਤੇ ਤੁਹਾਨੂੰ ਜੂਝਣਾ ਪਊਗਾ, ਜੁਝਾਰ ਬਣਨਾ ਪਊਗਾ। ਤੇ ਜਿੱਦਣ ਤੁਸੀਂ ਉਹ ਬਣ ਗਏ, ਫਿਰ ਤੁਸੀਂ ਆਪਣੇ ਆਪ ਹੀ ਅਜੀਤ ਹੋ ਜਾਣਾ ਵਾ, ਤੁਹਾਨੂੰ ਜਿੱਤ ਹੀ ਕੋਈ ਨਹੀਂ ਸਕਦਾ। ਆ ਪੁੱਤਾਂ ਦੇ ਨਾਮ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਇਸ ਕਰਕੇ ਧੀਆਂ ਪੁੱਤਾਂ ਦੇ ਨਾਮ ਬੜੇ ਸ਼ਿੰਗਾਰ ਕੇ ਰੱਖੋ, ਵੱਡੇ ਨਾਂ ਰੱਖੋ। ਸਿੰਘਾਂ ਸਰਦਾਰਾਂ ਦੇ ਘਰ ਜੰਮੇ ਜੇ ਤੁਸੀਂ। ਆ ਟੀਟੂ ਸ਼ੀਟੂ ਸਾਡੇ ਨਾਂ ਨਹੀਂ ਹੈਗੇ ਸ਼ੰਟੀ ਬੰਟੀ ਵਾਲੇ। ਅਜੇ ਪਿੰਡਾਂ 'ਚ ਤੇ ਮਾੜਾ ਮੋਟਾ ਬਚਾਅ ਵਾ, ਸ਼ਹਿਰਾਂ 'ਚ ਤੇ ਬਹੁਤਾ ਹੀ ਹਵਾ ਉੱਤੇ। ਮੈਂ ਵੇਖਿਆ, ਚੰਗਾ ਭਲਾ ਜੂੜਾ ਸਿਰ ਤੇ ਰੱਖਿਆ, ਕੇਸ ਰੱਖਿਆ ਤੇ ਨਾਂ ਟੀਟੂ ਸਿੰਘ ਰੱਖਿਆ ਮੁੰਡੇ ਦਾ। ਮੈਂ ਕਿਹਾ ਵੀ ਅੱਜ ਤੇ ਟੀਟੂ ਟੀਟੂ ਕਰਦੇ, ਜਿੱਦਣ ਟੀਟੂ ਵਿਆਹਿਆ ਗਿਆ ਤੇ ਪਤਾ ਤੇ ਉਦੋਂ ਲੱਗਣਾ ਜਦੋਂ ਪੋਤਰਿਆਂ ਨੇ ਆਖਿਆ ਦਾਦੇ ਦਾ ਨਾਂ ਟੀਟੂ ਸਿੰਘ ਆ। ਗੱਲ ਪੱਕੀ, ਇਹਨੂੰ ਹਾਸੇ 'ਚ ਨਾ ਲਿਓ, ਨਾਂ ਸਵਾਰ ਕੇ ਰੱਖੋ ਬੱਚਿਆਂ ਦੇ। ਅੱਛਾ, ਇੱਕ ਕੰਮ ਹੋਰ ਚੱਲ ਪਿਆ। ਆ ਬਜ਼ੁਰਗਾਂ ਨੂੰ ਪੁੱਛੋ, ਲੋਕਾਂ ਦੇ ਸੱਤ ਸੱਤ ਨਿਆਣੇ ਸੀ, ਕਿੱਦਾਂ ਨਾਂ ਰੱਖਦੇ ਹੁੰਦੇ ਸੀ? ਬੋਹੜ ਸਿੰਘ, ਰੁੱਖਾਂ ਤੋਂ ਹੀ ਰੱਖੀ ਜਾਣੇ ਘਰ 'ਚ ਰੁੱਖ, ਟਾਹਲਾ ਸਿੰਘ ਹੋ ਗਿਆ, ਕਿੱਕਰ ਸਿੰਘ ਹੋ ਗਿਆ, ਜੋਰਾਵਰ ਸਿੰਘ ਰੱਖਤਾ, ਜਰਨੈਲ ਸਿੰਘ ਰੱਖਤਾ, ਮਹਾਂ ਸਿੰਘ ਰੱਖਤਾ। ਹੁਣ ਨਿਆਣਾ ਇੱਕ ਇੱਕ ਆ ਤੇ ਨਾਂ YouTube ਤੋਂ ਸਰਚ ਮਾਰਨ ਡਿਆ, ਨਿਆਣੇ ਦਾ ਨਾਂ ਰੱਖਣਾ YouTube। ਅੱਛਾ, ਨਿਆਣਾ ਤੁਹਾਡਾ ਤੇ YouTube ਕੀ ਦੱਸੂ ਤੁਹਾਨੂੰ ਭਲਾ? ਜਿਹੜਾ ਮਾਂ ਪਿਓ ਨਿਆਣੇ ਦਾ ਨਾਂ ਨਹੀਂ ਰੱਖ ਸਕਦਾ, ਪਰਵਰਿਸ਼ ਖੇ ਕਰੂ ਉਹਦੀ? ਨਾਂ ਤੇ ਤੂੰ YouTube ਤੋਂ ਲੱਭਣ ਡਿਆ ਜੇ ਨਿਆਣੇ ਦੇ। ਮੈਂ ਬਹੁਤੇ ਘਰਾਂ 'ਚ ਵੇਖਿਆ ਵਾ, ਬੱਚੇ ਦਾ ਜਨਮ ਹੋਣ ਲੱਗਾ ਤੇ ਮਾਂ ਪਿਓ ਨੂੰ ਨਾਂ ਹੀ ਨਹੀਂ ਸਿਲੈਕਟ ਕਰਨਾ ਆਉਣ ਡਿਆ, YouTube ਤੇ ਸਰਚ ਵੱਜਣ ਡਈ ਵੀ ਕਈ ਤੇ ਇਹੋ ਜਿਹੇ ਬੰਦੇ ਸਾਡੇ ਸਿੱਖ ਧਰਮ 'ਚ ਨਿਕੰਮੇ ਜੰਮੇ। ਬੱਚਾ ਤੁਹਾਡੇ ਘਰ ਹੋਇਆ ਤੇ ਪਹਿਲਾਂ ਫੇਸਬੁੱਕ ਤੇ ਪਾਇਆ, ਜੀਜੇ ਅੱਖਰ ਤੋਂ ਨਾਂ ਦੱਸੋ ਜੀ, ਅਸੀਂ ਬੱਚਾ ਹੋਇਆ ਤੇ ਨਾਂ ਰੱਖਣਾ। ਮਾਂ ਪਿਓ ਤੁਸੀਂ ਜੇ, ਤੁਹਾਡੇ ਤੋਂ ਵਧੀਆ ਬੱਚੇ ਦਾ ਨਾਂ ਕੌਣ ਰੱਖ ਸਕਦਾ? ਨਾਂ ਰੱਖੋ ਸਵਾਰ ਕੇ, ਸਿੰਘ ਸ਼ਬਦ ਮਗਰ ਪੂਰਾ ਆਵੇ, ਕੌਰ ਸ਼ਬਦ ਮਗਰ ਪੂਰਾ ਆਵੇ। ਤੇ ਕਈਆਂ ਪਿੰਡਾਂ 'ਚ ਰਹਿ ਰਹਿ ਕੇ ਨਾਂ ਨਿਆਣਿਆਂ ਦੇ ਐਡੇ ਔਖੇ ਰੱਖ ਲਏ ਆ, ਜਿਹੜੇ ਵਿਚਾਰੇ ਸਕੂਲੇ ਨਹੀਂ ਨਾ ਗਏ, ਦਾਦੀ ਦਾਦਾ, ਉਹਨਾਂ ਨੂੰ ਸਾਰੀ ਉਮਰ ਨਹੀਂ ਪੋਤਰੇ ਪੋਤਰੀ ਦਾ ਨਾਂ ਆਉਣ ਡਿਆ। ਐਡੇ ਪੁੱਠੇ ਸਿੱਧੇ ਜਿਹੇ ਨਾਂ ਰੱਖ ਲਏ। ਉਹ ਜਦੋਂ ਮਾੜਾ ਜਿਹਾ ਨਿਆਣਾ ਵੱਡਾ ਹੁੰਦਾ, ਉਹ ਡਰਦਾ ਹੀ ਨਹੀਂ ਦਾਦੇ ਨੂੰ ਕਦੇ ਖੜਦਾ, ਇਹਨੂੰ ਨਾ ਸਕੂਲੇ ਘੱਲੀਂ, ਇਹਨੂੰ ਨਾਂ ਨਹੀਂ ਆਉਂਦਾ ਮੇਰਾ। ਵੀ ਨਾਂ ਤੇ ਘੱਟੋ ਘੱਟ ਇਦਾਂ ਦਾ ਰੱਖੋ, ਤੁਹਾਡੇ ਘਰ 'ਚ ਤੁਹਾਡੀ ਦਾਦੀ ਅਨਪੜ੍ਹ ਆ, ਨਾਨੀ ਅਨਪੜ੍ਹ ਆ, ਨਾਨਾ ਅਨਪੜ੍ਹ ਆ, ਉਸ ਬੰਦੇ ਨੂੰ ਤੇ ਤੁਹਾਡੇ ਬੱਚੇ ਦਾ ਨਾਂ ਸੌਖਾ ਆਵੇ। ਬਹੁਤੇ ਬਜ਼ੁਰਗਾਂ ਨੂੰ ਅੱਜ ਦੀ ਡੇਟ ਅੰਦਰ ਪੋਤਰੇ ਪੋਤਰੇ ਕਹਿੰਦੇ ਨਾਂ ਹੀ ਨਹੀਂ ਲੈਣੇ ਆਉਣ ਡੇ, ਨਾਂ ਹੀ ਐਡੇ ਅਵੱਲੇ ਜਿਹੇ ਰੱਖ ਦਿੱਤੇ ਫੜ ਕੇ।
ਨਾਂ ਬੰਦੇ ਦੀ ਪਰਸਨੈਲਿਟੀ ਉਜਾਗਰ ਕਰਦਾ ਵਾ। ਬੰਦਾ ਬਾਅਦ ਚ ਪਰਖੀਦਾ, ਨਾਂ ਵੇਖ ਕੇ ਹਿਸਾਬ ਜਿਹਾ ਲਾਈਦਾ ਵੀ ਵਾਕਿਆ ਯਾਰ ਬੰਦੇ ਦਾ ਕੋਈ ਨਾਂ ਹੈਗਾ। ਰਣਜੀਤ ਸਿੰਘ ਐਵੇਂ ਥੋੜਾ ਰਣਜੀਤ ਸਿੰਘ ਬਣ ਗਿਆ ਸੀ, ਨਾਂ ਰਣਜੀਤ ਸਿੰਘ ਰੱਖਿਆ ਸੀ ਅਗਲਿਆਂ ਨੇ। ਹਰੀ ਸਿੰਘ ਬਣਨਾ ਕਿਤੇ ਸੌਖਾ? ਵਾਕਿਆ ਹਰੀ ਸਿੰਘ ਨੇ ਝੰਡੇ ਝੁਲਾ ਕੇ ਵਿਖਾਏ ਸੀ ਆਪਣੇ। ਨਾਂ ਸਵਾਰ ਕੇ ਰੱਖੋ ਆਪਣੇ ਬੱਚਿਆਂ ਦਾ, ਵੱਡਾ ਨਾਂ ਰੱਖੋ। ਤੁਹਾਡੇ ਦੇਸ਼ ਅੰਦਰ ਕਦੀ ਹਮਲਾਵਰ ਚੜ੍ਹ ਕੇ ਆਉਂਦੇ ਹੁੰਦੇ ਸੀ ਨਾ, ਉਹਨਾਂ ਦੇ ਨਾਂ ਕੀ ਹੁੰਦੇ ਸੀ? ਅਹਿਮਦ ਸ਼ਾਹ ਅਬਦਾਲੀ, ਕਿੱਡਾ ਵੱਡਾ ਨਾਮ, ਨਾਦਰ ਸ਼ਾਹ ਦੁਰਾਨੀ, ਮਹਿਮੂਦ ਗਜਨਵੀ, ਮੁਹੰਮਦ ਗੌਰੀ, ਜ਼ਹੀਰੁਦੀਨ ਬਾਬਰ, ਔਰੰਗਜ਼ੇਬ। ਤੇ ਸਾਡੇ ਅਗਲੇ ਬੰਨੇ ਕੋਈ ਠੰਡਾ ਰਾਮ, ਕੋਈ ਤੱਤਾ ਰਾਮ, ਕੋਈ ਕੌੜਾ ਮੱਲ, ਕੋਈ ਮਿੱਠਾ ਮੱਲ। ਮਹਾਰਾਜ ਨੇ ਕਿਹਾ ਤੁਹਾਡੇ ਦੇ ਨਾਵਾਂ 'ਚ ਹੀ ਕਰੰਟ ਨਹੀਂ ਹੈਗਾ, ਲੜਨਾ ਤੁਸੀਂ ਕੀ ਉਹਨਾਂ ਨਾਲ? ਪਹਿਲਾਂ ਤਾਂ ਨਾਂ ਬਦਲੋ ਹਾਂ ਆਪਣੇ। ਨਾਂ ਰੱਖੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ। ਨਾਂ ਰੱਖੇ ਬਘੇਲ ਸਿੰਘ, ਨਾਂ ਰੱਖਿਆ ਕਰੋੜਾ ਸਿੰਘ, ਨਾਂ ਰੱਖਿਆ ਫੂਲਾ ਸਿੰਘ, ਅੱਗੜ ਸਿੰਘ, ਬਾਗੜ ਸਿੰਘ, ਇਹ ਵੀ ਸਾਡੇ ਨਾਂ ਹੈਗੇ ਸੀ। ਨਾਂ ਬੰਦੇ ਦੀ ਜਿੰਦ ਜਾਨ ਆ, ਨਾਂ ਤੇ ਬੰਦੇ ਦੀ ਪਰਸਨੈਲਿਟੀ, ਨਾਂ ਸਵਾਰ ਕੇ ਰੱਖੋ। ਉਹਦਾ ਸਰਕਾਰੀ ਡੱਬਾ ਜਿਹਾ ਨਹੀਂ ਹੁੰਦਾ ਜੇ ਆਪਾਂ ਸਾਈਨ ਕਰਦੇ, ਪਟਵਾਰੀ ਸਾਹਿਬ ਬੈਠੇ ਆ, ਨਾਂ ਘੱਟੋ ਘੱਟ ਐਡਾ ਹੋਵੇ ਉਹਦੇ ਚੋਂ ਬਾਹਰ ਨੂੰ ਅੱਖਰ ਜਾਣ ਇੱਕ ਦੋ, ਐਡਾ ਕੁ ਨਾਂ ਤੇ ਚਾਹੀਦਾ। ਮੈਂ ਬਹੁਤ ਡਾਂਗ ਖਾਧੀ ਸਕੂਲੋਂ, ਨਾਂ ਵੱਡਾ ਰੱਖਦਾ ਗੁਰਪ੍ਰਤਾਪ, ਪੱਪਾ ਬਦੋ ਬਦੀ ਤਾਂਹ ਨੂੰ ਚੜ੍ਹ ਜਾਂਦਾ ਹੁੰਦਾ ਸੀ ਮੇਰੇ। ਕਈ ਵਾਰੀ ਚਪਟੀਆਂ ਵੱਜਣੀਆਂ ਮੈਡਮਾਂ, ਮੈਂ ਠਾਂਹ ਰੱਖ ਨਾਂ, ਉਦੋਂ ਮੈਂ ਸੋਚਣਾ ਵੀ ਵੱਡਾ ਰੱਖਤਾ, ਹੁਣ ਪਤਾ ਲੱਗਾ ਵੀ ਨਾਂ ਨਾਂ ਹੀ ਹੁੰਦਾ ਬੰਦੇ ਦਾ, ਨਾਂ ਬੰਦੇ ਦੀ ਜਿੰਦ ਜਾਨ। ਨਾਂ ਸਵਾਰ ਕੇ ਰੱਖੋ ਨਿਆਣੇ ਦੇ, ਰੱਖੋ ਆਪਣੇ ਸਿਰ ਬਸਿਰ, YouTube ਵਾਲੇ ਨਾਂ ਨਾ ਰੱਖੋ।